ਕੁਦਰਤ ਨੇ ਮਚਾਈ ਭਾਰੀ ਤਬਾਹੀ, ਸਾਰਾ ਕੁਝ ਹੋ ਗਿਆ ਢਹਿ ਢੇਰੀ, ਲੱਖਾਂ ਲੋਕ ਹੋ ਗਏ ਬੇਘਰ, ਚਾਰੇ ਪਾਸੇ ਹੋਇਆ ਪਾਣੀ ਹੀ ਪਾਣੀ। ਤੁਸੀਂ ਦੇਖ ਰਹੇ ਹੋ sanjhi awaaz। ਜੋ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਬਾਹੀ dubai ਵਿੱਚ ਹੋਈ ਏ। ਦਰਅਸਲ dubai ਵਿੱਚ ਇਨਸਾਨਾਂ ਨੂੰ ਕੁਦਰਤ ਨਾਲ ਖਿਲਵਾੜ ਕਰਨਾ ਮਹਿੰਗਾ ਪੈ ਗਿਆ, ਜਿਸ ਕਾਰਨ ਸਾਰੇ ਹੀ dubai ਵਿੱਚ ਕੁਦਰਤ ਨੇ ਮਚਾ ਦਿੱਤਾ ਕਹਿਰ, ਚਾਰੇ ਪਾਸੇ ਮੱਚੀ ਹਾਹਾਕਾਰ। ਤੁਹਾਨੂੰ ਦੱਸ ਦਈਏ ਕਿ dubai ਵਿੱਚ ਇਨਸਾਨਾਂ ਵੱਲੋਂ ਕੁਦਰਤ ਕੋਲੋਂ ਧੱਕੇ ਨਾਲ ਮੀਂਹ ਪਵਾਇਆ ਗਿਆ। ਦਰਅਸਲ ਇਸ ਤਕਨੀਕ ਨੂੰ cloude seeding ਕਿਹਾ ਜਾਂਦਾ ਹੈ, ਜਿਸ ਵਿੱਚ ਜਹਾਜ਼ਾਂ ਨਾਲ ਕੁਝ ਕੈਮੀਕਲ ਅਸਮਾਨ ਵਿੱਚ ਛਿੜਕੇ ਜਾਂਦੇ ਹਨ ਅਤੇ ਮੀਂਹ ਪਵਾਇਆ ਜਾਂਦਾ ਹੈ। ਪਰ dubai ਵਿੱਚ ਇਨਸਾਨਾਂ ਵੱਲੋਂ ਕੁਦਰਤ ਨਾਲ ਕਰਿਆ ਧੱਕਾ ਹੀ ਇਨਸਾਨੀ ਜ਼ਿੰਦਗੀ ਲਈ ਮੁਸੀਬਤ ਬਣ ਗਿਆ। ਮੀਂਹ ਅਤੇ ਤੂਫਾਨ ਇੰਨਾ ਜ਼ਿਆਦਾ ਸੀ ਕਿ dubai ਦਾ ਸ਼ਾਇਦ ਹੀ ਕੋਈ ਹਿੱਸਾ ਹੋਵੇ ਜਿੱਥੇ ਪਾਣੀ ਨਾ ਭਰਿਆ ਹੋਵੇ, ਜਿਸ ਕਾਰਨ ਕਾਫੀ ਜਾਨੀ ਅਤੇ ਮਾਲੀ ਨੁਕਸਾਨ ਵੀ ਹੋਇਆ ਏ। ਸੋ ਕੁਦਰਤ ਤਾਂ ਇਨਸਾਨ ਦਾ ਕੀਤਾ ਧੱਕਾ ਸਹਿ ਸਕਦੀ ਹੈ, ਪਰ ਜਦੋਂ ਕੁਦਰਤ ਆਪਣਾ ਕਹਿਰ ਦਿਖਾਉਂਦੀ ਹੈ ਤਾਂ ਪਲਾਂ ਵਿੱਚ ਹੀ ਸਭ ਖਤਮ ਕਰ ਦਿੰਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।